ਹਾਂਜੀ, ਹੁਣ ਤੱਕ ਦੀ ਵੱਡੀ ਅਤੇ ਅਹਿਮ ਖਬਰ ਸਾਹਮਣੇ ਆ ਰਹੀ ਹੈ। Rana Balachaura ਦਾ ਕਤਲ ਕਰਨ ਵਾਲਾ ਗੈਂਗਸਟਰ ਮੁੱਖ ਜਿਹੜਾ ਕਿ ਉਹਦਾ ਐਨਕਾਊਂਟਰ ਕਰ ਦਿੱਤਾ ਗਿਆ ਪੰਜਾਬ ਪੁਲਿਸ ਵੱਲੋਂ। ਤਾਂ ਹੁਣ ਭੱਜਣ ਦੀ ਕੋਸ਼ਿਸ਼ ਕਰ ਰਿਹਾ ਸੀ, ਕਹਿ ਰਿਹਾ ਵੀ ਇੱਕ ਚਕਮਕਾ ਦੇ ਕੇ ਪੁਲਿਸ ਨੂੰ ਕਹਿੰਦਾ ਮੇਰੇ ਦਰਦ ਹੋ ਰਿਹਾ, ਤੇ ਉਹਨੂੰ ਜਦੋਂ ਲਿਆਇਆ ਜਾ ਰਿਹਾ ਹਸਪੀਟਲ ਦੇ ਵਿੱਚ, ਉੱਥੋਂ ਭੱਜਣ ਦੀ ਕੋਸ਼ਿਸ਼ ਕਰਦਾ। ਤੇ ਪਰ ਇਹ ਹੁਣ ਪੂਰੀ ਗੱਲਬਾਤ ਆਪਾਂ ਤੁਹਾਡੇ ਨਾਲ ਸਾਂਝੀ ਕਰਾਂਗੇ ਵੀ ਉਹਨੂੰ ਐਨਕਾਊਂਟਰ ਕਰਕੇ ਮਾਰ ਦਿੱਤਾ ਗਿਆ, ਕਿਉਂਕਿ ਅੱਗੋਂ ਉਹਨੇ ਵੀ ਜਵਾਬੀ ਫਾਇਰ ਕੀਤੇ ਆ। ਉੱਥੇ ਹੀ ਕਿਤੇ ਪਿਸਟਲ ਲੁਕੋਇਆ ਹੋਇਆ ਸੀ ਜਿਸ ਜਗ੍ਹਾ ਦੇ ਉੱਤੇ ਇਹ ਜਿੱਧਰ ਨੂੰ ਭੱਜਦਾ, ਤੇ ਉੱਥੋਂ ਜਦੋਂ ਇਹ ਕੁਝ ਸਮਾਂ ਅੱਗੇ ਜਾ ਕੇ ਭੱਜ ਕੇ ਤੇ ਜਦੋਂ ਰਿਵਾਲਵਰ ਚੱਕਦਾ ਤੇ ਆਹਮਣੇ ਸਾਹਮਣੇ ਗੋਲੀਆਂ ਚੱਲਦੀਆਂ, ਤੇ ਪਰ ਇੱਕ ਪੁਲਿਸ ਵਾਲਾ ਵੀ ਜ਼ਖਮੀ ਹੋ ਜਾਂਦਾ। ਹੁਣ ਇਹਦੇ ਵਿੱਚ ਇੱਕ ਜਿਹੜਾ ਡੌਨੀ ਵਾਲਾ, ਇਹ ਉਹਦੇ ਬੰਦੇ ਦੱਸੇ ਜਾਂਦੇ ਆ। ਹੁਣ ਮੈਂ ਪਹਿਲੀ ਗੱਲ ਤਾਂ ਇਹ ਕਹਿਦਾ, ਗੈਂਗਸਟਰ ਨਾਲੇ ਤਾਂ ਖੁਦ ਆਪਦੀਆਂ ਜਾਨਾਂ ਗਵਾਉਂਦੇ ਆ, ਤੇ ਨਾਲੇ ਜਿਹੜੀ ਛੋਟੀ ਛੋਟੀ ਉਮਰ ਦੇ ਵਿੱਚ ਗੈਂਗਸਟਰ ਬਣੀ ਜਾਂਦੇ ਆ, ਹੋਰ ਮੁੰਡਿਆਂ ਨੂੰ ਵੀ ਤਿਆਰ ਕਰੀ ਜਾਂਦੇ ਆ, ਇਹ ਵੀ ਆਪਣੀਆਂ ਜਾਨਾਂ ਗਵਾਉਂਦੇ ਆ। ਤੇ ਇਹਨਾਂ ਦੇ ਵਿੱਚ ਜਿਹੜੀ ਕੋਈ ਪਿਛਲੀਆਂ ਗੱਲਾਂ ਨੂੰ ਲੈ ਕੇ ਕੋਈ ਰਾਜ ਪਹਿਲਾਂ ਵਾਲੀਆਂ ਗੱਲਾਂ ਦੇ ਜਿਹੜੇ ਇਹ ਸਾਹਮਣੇ ਆ ਕੇ ਕੈਮਰਿਆਂ ਦੇ ਕਈ ਵਾਰ ਦੱਸ ਵੀ ਦਿੱਤਾ, ਤੇ ਬਾਕੀ ਸਿੱਧੀ ਚੇਤਾਵਨੀ ਵੀ ਦੇ ਦਿੰਦੇ ਆ। ਹੁਣ ਗੈਂਗਸਟਰ ਉਹ ਨਹੀਂ ਰਹੇ ਵੀ ਜਿਹੜੇ ਪੰਜਾਬ ਪੁਲਿਸ ਤੋਂ ਡਰਨਗੇ, ਇਹ ਤਾਂ ਸਿੱਧੀਆਂ ਗੋਲੀਆਂ ਸਾਹਮਣੇ ਆ ਕੇ ਚਲਾ ਦਿੰਦੇ ਆ। ਤਾਂ ਬਾਈ ਪੰਜਾਬ ਪੁਲਿਸ ਵੀ ਆਪਣੇ ਬੰਨਿਓ ਬਹੁਤ ਵਾਰ ਇਹਨਾਂ ਨੂੰ ਕਈ ਵਾਰ ਆਹਮਣਾ ਸਾਹਮਣਾ ਹੁੰਦਾ, ਜਦੋਂ ਐਨਕਾਊਂਟਰ ਵੀ ਹੋ ਜਾਂਦੇ ਆ, ਕਈ ਪੁਲਿਸ ਵਾਲੇ ਵੀ ਜ਼ਖਮੀ ਹੋ ਜਾਂਦੇ, ਗੋ ਸੱਟਾਂ ਵੀ ਲੱਗ ਜਾਂਦੀਆਂ, ਗੋਲੀਆਂ ਵੀ ਲੱਗ ਜਾਂਦੀਆਂ। ਤੇ ਪਰ ਇਸ ਮਾਮਲਿਆਂ ਨੂੰ ਲੈ ਕੇ ਪਹਿਲਾਂ ਮੈਂ ਇੱਕ ਮਿੰਟ ਦੀ, ਦੋ ਕੁ ਮਿੰਟ ਦੀ ਵੀਡੀਓ ਸੁਣਾ ਦਾਂ, ਫਿਰ ਆਪਾਂ ਅੱਗੇ ਗੱਲ ਕਰਦੇ ਹਾਂ। ਜਿਹੜੀ ਲਾਈਵ ਵੀਡੀਓ ਆ, ਤਾਂ ਲਾਈਵ ਵੀਡੀਓ ਦੇ ਵਿੱਚ ਹੁਣ ਇਹ ਜਿਹੜੀ ਖਬਰ ਆ ਰਹੀ ਆ, Rana Balachaura ਦਾ ਕਾਤਲ ਆ ਜਿਹੜਾ, ਤਾਂ ਉਹਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ, ਐਨਕਾਊਂਟਰ ਕਰ ਦਿੱਤਾ ਗਿਆ। ਪਹਿਲਾਂ ਵੀਡੀਓ ਸੁਣਾ ਦਈਏ ਸਿਰਫ ਇੱਕ ਦੋ ਮਿੰਟ ਦੀ, ਫਿਰ ਆਪਾਂ ਕਰਦੇ ਹਾਂ ਅੱਗੇ ਗੱਲਬਾਤ।
ਮਾਰ ਕੇ ਸ਼ਰੇਆਮ ਮੋਹਾਲੀ ਦੇ ਵਿੱਚ ਸੁਹਾਣਾ ਕਬੱਡੀ ਕੱਪ ਦੇ ਵਿੱਚ ਤਸਵੀਰਾਂ ਤੁਸੀਂ ਵੀ ਦੇਖੀਆਂ ਹੋਣਗੀਆਂ ਕਿ ਕਿਸ ਤਰ੍ਹਾਂ ਦੇ ਨਾਲ ਸ਼ੂਟਰ ਆਉਂਦੇ ਆ, ਉਸ ਤੋਂ ਬਾਅਦ ਮੋਟਰਸਾਈਕਲ ਤੇ ਫਰਾਰ ਹੋ ਜਾਂਦੇ ਆ। ਤਿੰਨ ਲੋਕ ਜਿਹੜੇ ਨੇ ਉਹਨਾਂ ਦੀ ਗ੍ਰਿਫਤਾਰੀ ਹੁੰਦੀ ਹੈ ਵੈਸਟ ਬੰਗਾਲ ਤੋਂ। ਉਸ ਤੋਂ ਬਾਅਦ ਅਹ, ਜਿਹੜਾ ਮੁੱਖ ਸ਼ੂਟਰ ਹੈ, ਜਿਸ ਨੂੰ ਜਿਹਦਾ ਨਾਮ ਕਰਨ ਪਾਠਕ ਹੈ, ਜਿਹਨੂੰ ਕਰਨ ਡਿਫਾਲਟਰ ਕਿਹਾ ਜਾਂਦਾ ਸੀਗਾ, ਉਹਦਾ ਅੱਜ ਐਨਕਾਊਂਟਰ ਜਿਹੜਾ ਹੈ ਪੰਜਾਬ ਪੁਲਿਸ ਵੱਲੋਂ ਕਰ ਦਿੱਤਾ ਗਿਆ। ਖਰੜ ਦੇ ਲਾਗੇ ਇੱਕ ਪਿੰਡ ਦੇ ਵਿੱਚ ਐਨਕਾਊਂਟਰ ਕੀਤਾ ਗਿਆ ਔਰ ਇਹ ਦੱਸਿਆ ਜਾ ਰਿਹਾ ਕਿ ਰਾਤ ਨੂੰ ਉਹ ਬਹਾਨਾ ਲਗਾਉਂਦਾ ਕਿ ਮੇਰੇ ਚੈਸਟ ਪੇਨ ਹੋ ਰਿਹਾ। ਜਦੋਂ ਉਸ ਨੂੰ ਖਰੜ ਦੇ ਹਸਪਤਾਲ ਦੇ ਵਿੱਚ ਲੈ ਕੇ ਜਾਇਆ ਜਾਂਦਾ ਹੈ ਤਾਂ ਰਸਤੇ ਦੇ ਵਿੱਚ ਜਦੋਂ ਗੱਡੀ ਡਿਵਾਈਡਰ ਦੇ ਉੱਤੇ ਚੜ੍ਹ ਜਾਂਦੀ ਹੈ ਤਾਂ ਹੱਥਕੜੀ ਦੇ ਨਾਲ ਪੁਲਿਸ ਵਾ- ਵਾਲਿਆਂ ਦੇ ਉੱਤੇ ਵਾਰ ਕਰਕੇ ਉਹ ਭੱਜ ਜਾਂਦਾ ਹੈ। ਹਾਲਾਂਕਿ ਇਹ ਖਬਰ ਰਾਤ ਦੀ ਹੈਗੀ ਹੈ। ਉਸ ਤੋਂ ਬਾਅਦ ਸਰਚ ਆਪਰੇਸ਼ਨ ਜਿਹੜੇ ਨੇ ਉਹ ਸ਼ੁਰੂ ਹੋ ਜਾਂਦੇ ਨੇ ਔਰ ਸਵੇਰੇ ਤਕਰੀਬਨ ਛੇ ਵਜੇ ਕਰਨ ਡਿਫਾਲਟਰ ਦਾ ਐਨਕਾਊਂਟਰ ਕਰ ਦਿੱਤਾ ਜਾਂਦਾ ਹੈ।
ਖਰੜ ਦੇ ਲਾਗੇ ਪਿੰਡ ਦੇ ਵਿੱਚ। ਔਰ ਦੱਸਿਆ ਜਾ ਰਿਹਾ ਕਿ ਵੈਸਟ ਬੰਗਾਲ ਤੋਂ ਫੜ ਕੇ ਲੈ ਕੇ ਆਂਦੇ ਸੀਗੇ ਤੇ ਖਰੜ ਸੀਆਈਏ ਦੇ ਵਿੱਚ ਰੱਖੇ ਸੀਗੇ। ਔਰ ਰਾਤ ਨੂੰ ਜਦੋਂ ਉਹ ਕਹਿੰਦਾ ਕਿ ਮੇਰੀ ਛਾਤੀ 'ਚ ਦਰਦ ਹੋ ਰਿਹਾ, ਮੇਰੇ ਚੈਸਟ ਪੇਨ ਹੋ ਰਿਹਾ, ਉਸ ਤੋਂ ਬਾਅਦ ਜਦੋਂ ਉਸ ਨੂੰ ਅ, ਖਰੜ ਹਸਪਤਾਲ ਅ, ਲੈ ਕੇ ਜਾਇਆ ਜਾਂਦਾ ਤਾਂ ਰਸਤੇ ਦੇ ਵਿੱਚ ਜਦੋਂ ਗੱਡੀ ਡਿਵਾਈਡਰ ਦੇ ਉੱਤੇ ਚੜ੍ਹ ਜਾਂਦੀ ਹੈ, ਕਿਉਂਕਿ ਫੋਗ ਇੰਨੀ ਸੀਗੀ, ਗੱਡੀ ਚੜ੍ਹ ਗਈ ਸੀ। ਉਸ ਤੋਂ ਬਾਅਦ ਹੱਥਕੜੀ ਦੇ ਨਾਲ ਵਾਰ ਕਰਕੇ ਉਹ ਫਰਾਰ ਹੋ ਜਾਂਦਾ ਔਰ ਪਹੁੰਚਦਾ ਉੱਧਰ ਹੈ ਜਿੱਥੇ ਉਹਦਾ ਰਿਵਾਲਵਰ ਰੱਖਿਆ ਹੁੰਦਾ ਹੈ। ਹਾਲਾਂਕਿ ਇਹ ਵੀ ਦੱਸਿਆ ਜਾ ਰਿਹਾ ਕਿ ਤੀਹ ਬੋਰ ਦਾ ਉਹਦੇ ਕੋਲ ਪਿਸਟਲ ਸੀਗਾ। ਉਹ ਜਦੋਂ ਪੁਲਿਸ ਉੱਧਰ ਪਹੁੰਚਦੀ ਹੈ ਤਾਂ ਆਹਮਣੇ ਸਾਹਮਣੇ ਹੁੰਦੀ ਹੈ, ਤਾਂ ਪੁਲਿਸ ਦੇ ਉੱਤੇ ਛੇ ਤੋਂ ਸੱਤ ਕਰਨ ਡਿਫਾਲਟਰ ਫਾਇਰ ਕਰਦਾ। ਉਸ ਤੋਂ ਬਾਅਦ ਪੁਲਿਸ ਵੀ ਜਵਾਬੀ ਕਾਰਵਾਈ ਕਰਦੀ ਹੈ ਤੇ ਅੱਠ ਤੋਂ ਦਸ ਪੁਲਿਸ ਵੱਲੋਂ ਵੀ ਫਾਇਰ।
ਹਾਂਜੀ, ਵੀਡੀਓ ਤੁਸੀਂ ਸੁਣ ਲਈ ਹੈ, ਜਿਹਦੇ ਵਿੱਚ ਜਿਹੜਾ ਇਹ ਗੈਂਗਸਟਰ ਆ ਭੱਜਣ ਦੀ ਕੋਸ਼ਿਸ਼ ਕਰਦਾ, ਜਦੋਂ ਜਿਹੜੀ ਹੱਥ ਕੜੀ ਇਹਦੇ ਲੱਗੀ ਹੈ, ਜਦੋਂ ਪੁਲਿਸ ਨੂੰ ਕਹਿੰਦਾ ਵੀ ਮੇਰੀ ਛਾਤੀ 'ਚ ਦਰਦ ਹੋ ਰਿਹਾ, ਹਸਪੀਟਲ ਲਿਆਇਆ ਜਾਂਦਾ ਤੇ ਪਰ ਜਦੋਂ ਇਹਦੀ ਭੱਜਣ ਦੀ ਕੋਸ਼ਿਸ਼ ਇਹ ਕਰਦਾ ਤੇ ਅੱਗੋਂ ਬਈ ਜਾ ਕੇ ਜਿੱਥੇ ਪਿਸਟਲ ਇਹਦਾ ਰੱਖਿਆ ਹੁੰਦਾ ਉਸ ਜਗ੍ਹਾ ਤੇ ਇਹ ਕੋਸ਼ਿਸ਼ ਕਰੀ ਹੈ ਭੱਜਣ ਦੀ, ਪਰ ਲੇਕਿਨ ਪੰਜਾਬ ਪੁਲਿਸ ਵੱਲੋਂ ਐਨਕਾਊਂਟਰ ਕਰ ਦਿੱਤਾ ਗਿਆ। ਤਾਂ ਹੁਣ ਇਹ ਵਿੱਚ ਨਾਮ ਆਉਂਦਾ ਇੱਕ ਜੋ ਡੋਨੀਵਾਲ, ਡੋਨੀਵਾਲ ਦੇ ਜਿਹੜੇ ਇਹ ਗੈਂਗਸਟਰ ਆਗੇ, ਤਾਂ ਹੁਣ ਇਹੀ ਕਵਾਂਗੇ ਆਪਾਂ ਬਈ ਜਿਹੜੇ ਜਿੰਨੇ ਵੀ ਗੈਂਗਸਟਰ ਆ ਪੰਜਾਬ ਦੇ ਵਿੱਚ, ਜਿਹੜੇ ਨਵੇਂ ਵਿੱਚ ਕੁਝ ਹੋਰ ਇਹਨਾਂ ਦੇ ਨਾਲ ਮਿਲ ਜਾਂਦੇ ਆ, ਇਸ ਗੱਲਾਂ ਨੂੰ ਲੈ ਕੇ ਅੰਜਾਮ ਮੁੜ ਕੇ ਸ਼ਰੇਆਮ ਮੀਡੀਆ ਦੇ ਸਾਹਮਣੇ ਆ ਕੇ ਧਮਕੀਆਂ ਵੀ ਦੇ ਦਿੰਦੇ ਆ। ਪਹਿਲੀ ਗੱਲ ਤਾਂ ਮੈਂ ਇਹ ਕਹਿੰਦਾ ਵੀ ਗੈਂਗਸਟਰ ਆ ਜਿੰਨੇ ਵੀ, ਵੀ ਸਾਰਿਆਂ ਨੂੰ ਇੱਕ ਬੇਨਤੀ, ਪੰਜਾਬ ਦੇ ਆ ਚਾਹੇ ਕੋਈ ਅੰਦਰੋਂ ਬਾਹਰੋਂ ਕੋਈ, ਜਿਵੇਂ ਉਹਦੇ ਹੁਣ ਇੱਕ ਆਹਾ ਹਾਂ ਚੰਡੀਗੜ੍ਹ ਸਾਈਡ ਦੱਸਿਆ, ਇੱਕ ਦਿੱਲੀ ਤੋਂ ਅੰਮ੍ਰਿਤਸਰ ਦਾ ਸੀ, ਇੱਕ ਚੰਡੀਗੜ੍ਹ ਏਰੀਏ ਦਾ ਸੀ, ਹੋਰ ਵੀ ਕਈ ਸ਼ਹਿਰਾਂ ਦੇ ਵਿੱਚੋਂ ਸਾਡੇ ਪੰਜਾਬ 'ਚ ਉੱਠ ਉੱਠ ਕੇ ਗੈਂਗਸਟਰ ਬਣ ਰਹੇ ਅਤੇ ਬਾਅਦ ਦੇ ਵਿੱਚ ਬਾਈ ਜਦੋਂ ਮੌਤ ਮੌਤ ਦੇ ਘਾਟ ਉਤਰ ਜਾਂਦੇ ਆ, ਇਹ ਮਾਵਾਂ ਬਿਲਕਦੀਆਂ ਰਹਿ ਜਾਂਦੀਆਂ। ਇਹ ਜਿਹੜੇ ਗੈਂਗਸਟਰ ਹੁਣ ਆਹਮਣੇ ਸਾਹਮਣੇ ਪੁਲਿਸ ਦਾ ਮੁਕਾਬਲਾ ਕਰਦੇ ਆ, ਕਈ ਜਾਨਾਂ ਵੀ ਚਲੀਆਂ ਜਾਂਦੀਆਂ। ਪਰ ਵੱਡੀ ਗੱਲ ਇਹ ਆ, ਜਿਹੜੇ ਕਬੱਡੀ ਵਾਲਿਆਂ ਨੂੰ ਇਹਨਾਂ ਦੇ ਪਿਛਲੀਆਂ ਆਪਾਂ ਨੂੰ ਗੱਲਾਂ ਦਾ ਨਹੀਂ ਪਤਾ ਵੀ ਕੋਈ ਵੀ ਕਿਸ ਕੀ ਗੱਲ 'ਤੇ ਇਹਨਾਂ ਦੀਆਂ ਲੜਾਈਆਂ ਸ਼ੁਰੂਆਤਾਂ ਹੋ ਰਹੀਆਂ ਹੈ ਨਾ, ਪਿਛਲੀਆਂ ਗੱਲਾਂ ਨੂੰ ਲੈ ਕੇ ਤਾਂ ਇਹ ਬਦਲਾ ਲੈਂਦੇ ਆ, ਇੱਕ ਦੂਜੇ 'ਤੇ ਆ ਕੇ ਤਾੜ ਤਾੜ ਗੋਲੀਆਂ ਚਲਾ ਦਿੰਦੇ ਆ। ਇਹ ਫਿਰ ਮਸਲਾ ਬਾਅਦ ਦੇ ਵਿੱਚ ਪਤਾ ਲੱਗਦਾ ਜਦੋਂ ਖਬਰ ਆ ਜਾਂਦੀ ਹੈ ਮੀਡੀਆ ਦੇ ਵਿੱਚ। ਅਤੇ ਪਰ ਇਹ ਗੈਂਗਸਟਰ ਬਾਤ ਵੱਡੀ ਗੱਲ ਇਹ ਆ ਵੀ ਹੁਣ ਬਿਲਕੁਲ ਪੁਲਿਸ ਤੋਂ ਕੋਈ ਗੈਂਗਸਟਰ ਡਰਦਾ ਨਹੀਂ, ਸ਼ਰ ਸ਼ਰੇਆਮ ਆ ਕੇ ਤਾੜ ਤਾੜ ਗੋਲੀਆਂ, ਹਰ ਰੋਜ਼ ਦੀਆਂ ਖਬਰਾਂ ਆ ਰਹੀਆਂ ਪੰਜਾਬ ਦੇ ਵਿੱਚ। ਪਹਿਲੀ ਗੱਲ ਤਾਂ ਮੈਂ ਸਰਕਾਰ ਨੂੰ ਕਹਿੰਦਾ ਵੀ ਇਹਨਾਂ 'ਤੇ ਨੱਥ ਪਾਓ, ਸਖਤਾਈ ਕਰੋ। ਦੂਜੀ ਨੰਬਰ ਜਿੰਨੇ ਜਿਹੜਾ ਵੀ ਕੋਈ ਆਪਣੀ ਵੀਰ ਭੈਣ ਭਰਾ ਬਈ ਵੀਡੀਓ ਦੇਖ ਰਿਹਾ, ਤੁਹਾਡਾ ਇਸ ਮਸਲੇ ਬਾਰੇ ਕੀ ਕਹਿਣਾ, ਤੁਸੀਂ ਕਮੈਂਟ ਵੀ ਜ਼ਰੂਰ ਰੱਖਣਾ ਆਪਣੇ, ਕਿਉਂਕਿ ਪੰਜਾਬ ਦੇ ਪ੍ਰਤੀ ਚੈਨਲ ਪੰਜਾਬ ਦੇ ਪ੍ਰਤੀ ਗੱਲਬਾਤ ਕਰਦੇ ਰਹਿੰਦੇ ਹਾਂ। ਪਰ ਇਹ ਗੈਂਗਸਟਰਾਂ ਦਾ ਇਸ ਲੋਟ ਖਾਤਮਾ ਨਹੀਂ ਹੋਣਾ, ਚਾਹੇ ਤਾਂ ਇਹਨਾਂ ਨੂੰ ਉਮਰ ਕੈਦ ਦੀ ਸਜ਼ਾ, ਤਾਂ ਕਿ ਜਿਹੜਾ ਅੱਜ ਦੇ ਰੂਲ ਆ, ਕੋਈ ਪੰਜ ਚਾਰ ਸਾਲ ਕੱਟ ਕੇ ਕਤਲ ਚਾਹੇ ਦੋ ਕੀਤੇ ਹੋਣ ਜਾਂ ਤਿੰਨ ਕੀਤੇ ਹੋਣ, ਉਹ ਬਾਹਰ ਆ ਜਾਂਦੇ ਆ। ਇਹਨਾਂ ਦਾ ਇਹ ਡਰ ਭੈ ਖੁੱਲਿਆ ਹੋਇਆ ਵੀ ਆਪਾਂ ਆ ਤਾਂ ਜਾਣੀ ਆ ਬਾਹਰ, ਜਿਹਦੀ ਇੱਕ ਵਾਰ ਜਾਨ ਚਲੀ ਗਈ ਬਈ। ਜਿਹਨੂੰ ਹੁਣ ਜੇ ਗੱਲ ਕਰੀਏ Rana Balachaura ਜਾਂ ਹੋਰ ਵੀ ਪਹਿਲਾਂ ਕੋਈ ਸਿੰਗਰ ਸਾਡੇ ਪੰਜਾਬੀ ਕਿੰਨੇ ਹੀ, ਜੇ ਸਿੱਧੂ ਮੂਸੇਵਾਲੇ ਦੀ ਗੱਲ ਕਰੀਏ, ਵਾਪਸ ਤਾਂ ਨਹੀਂ ਆਊਗਾ ਨਾ, ਇਹ ਪੰਜ ਚਾਰ ਸਾਲ ਕੱਟ ਕੇ ਵਾਪਸ ਆ ਜਾਣਗੇ। ਜ਼ਿੰਦਗੀ ਪਤਾ ਨਹੀਂ ਹਜੇ ਕਿੰਨੀਆਂ ਕੁ ਹੋਰ ਆਪਦੀਆਂ ਤਾਂ ਖਰਾਬ ਕਰਦੀ ਕਰਦੇ ਆ, ਆਪ ਤਾਂ ਮੌਤ ਦੇ ਘਾਟ ਉਤਰਦੀ ਉਤਰੇ, ਸਾਹਮਣਾ ਪੁਲਿਸ ਦਾ ਜਦੋਂ ਕਰਦੇ ਆ, ਕਈ ਪੁਲਿਸ ਵਾਲੇ ਵੀ ਜ਼ਖਮੀ ਹੋ ਜਾਂਦੇ ਆ। ਪਰ ਇਹ ਜਿਹੜੀਆਂ ਗੱਲਾਂ ਇਹ ਕਹਿੰਦੇ ਆ ਵੀ ਸਾਡੇ ਪਿਛਲੀਆਂ ਕੋਈ ਲੜਾਈਆਂ ਹੀ ਆ, ਇਹ ਕਿਸੇ ਹੋਰ ਤਰੀਕੇ ਨਾਲ ਵੀ ਗੱਲ ਸੁਲਝਾਈ ਜਾ ਸਕਦੀ ਹੈ। ਮਾਰ ਕੇ ਕਿਸੇ ਨੂੰ ਇਹ ਜਿਹੜੇ ਆਪਾਂ ਕਹਿੰਦੇ ਆਪਣੇ ਆਪ ਨੂੰ ਬਈ ਭੱਦਰਕਾਰੀ ਦਿਖਾਉਂਦੇ ਆ, ਤਾਂ ਬਾਅਦ ਦੇ ਵਿੱਚ ਆਪ ਵੀ ਮੌਤ ਦੇ ਘਾਟ ਉਤਰ ਜਾਂਦੇ। ਹੁਣ Rana Balachaura ਨੂੰ ਮਾਰਨ ਵਾਲਾ ਗੈਂਗਸਟਰ ਜਿਹੜਾ ਕਿ ਮੌਤ ਦੇ ਘਾਟ ਉਤਾਰ ਦਿੱਤਾ ਗਿਆ, ਮੁੱਖ ਸ਼ੂਟਰ ਦੱਸਦੇ ਆ ਤੇ ਜਿਹੜਾ ਕਿ ਕਰਨ ਨਾਂ ਦਾ। ਤੇ ਪੂਰੀ ਗੱਲਬਾਤ ਤੁਸੀਂ ਸੁਣੀ ਲਈ ਹੈ। ਇਸ ਮਸਲੇ ਬਾਰੇ ਤੁਸੀਂ ਆਪਣੇ ਕਮੈਂਟ ਜ਼ਰੂਰ ਰੱਖਣਾ। ਜਿੱਥੋਂ ਤੱਕ ਵੀਡੀਓ ਜਾਂਦੀ ਹੈ ਸ਼ੇਅਰ ਕਰਿਆ ਕਰੋ ਜੀ। ਮਿਲਦੇ ਕੱਲ੍ਹ ਨਵੀਂ ਵੀਡੀਓ ਦੇ ਨਾਲ। ਧੰਨਵਾਦ।